ਹਰੇਕ ਮਹੀਨੇ ਦੀ 20 ਤਰੀਕ ਨੂੰ ਲੱਗਦੀ ਆ। ਦੇਖੋ, ਬਹੁਤ ਸੋਹਣੀਆਂ ਸੋਹਣੀਆਂ ਟੌਪ ਤੋਂ ਟੌਪ ਦੀਆਂ ਮੱਝਾਂ ਆਈਆਂ। ਦਿਖਾਉਣੇ ਆ ਤੁਹਾਨੂੰ ਇੱਕ ਦ੍ਰਿਸ਼ ਮੰਡੀ ਦਾ ਤੇ ਫੇਰ ਪਾਵਾਂਗੇ ਫੁੱਲ ਵੀਡੀਓ। ਉਹਦੇ 'ਚ ਆਪਾਂ ਸੇਲ ਵਾਲੀਆਂ ਚੰਗੀਆਂ ਮੱਝਾਂ ਦਿਖਾਵਾਂਗੇ, ਪੰਜ ਸੱਤ ਜਿੰਨੀਆਂ ਵੀ ਮੱਝਾਂ ਵੀਡੀਓ 'ਚ ਦਿਖਾਈਆਂ ਜਾਣਗੀਆਂ ਵੀਰੇ। ਮੰਡੀ ਬਹੁਤ ਭਰੀ ਆ, ਮੀਂਹ ਪੈ ਕੇ ਹਟਿਆ ਤੇ ਕੰਮ ਚਿੱਕੜ ਝਾਇਆ ਹੋਇਆ ਪਿਆ। ਆਹ ਦੇਖੋ ਬਾਈ, ਨੀਲੀ ਰਾਵੀ। ਬਹੁਤ ਮੰਡੀ ਭਰੀ ਆ ਤੇ ਜਿਹੜੇ ਭਰਾ ਲਾਈਵ 'ਚ ਜੁੜੀ ਜਾਣਗੇ, ਸਾਰਿਆਂ ਦਾ ਧੰਨਵਾਦ ਆ ਪਹਿਲਾਂ ਤਾਂ, ਤੇ ਅੱਗੇ ਅੱਗੇ ਵੀਡੀਓ ਨੂੰ ਕਰੀ ਜਾਇਓ। ਇਹ ਬਾਈ ਜੀ ਮੰਡੀ ਹੈ ਜਿਹੜੀ ਹਰੇਕ ਮਹੀਨੇ ਦੀ 20 ਤਰੀਕ ਨੂੰ ਲੱਗਦੀ ਹੈ, ਪਸ਼ੂ ਮੰਡੀ ਮੌੜ। ਸਾਰੇ ਕਿਸਮਾਂ ਦੇ ਜਾਨਵਰ, ਤੋਕੜ ਗੱਭਣ, ਤਾਜ਼ੇ ਪਸ਼ੂ, ਕੱਟੀਆਂ ਕੱਟੇ, ਸਾਰੇ ਕਿਸਮਾਂ ਦੇ ਜਾਨਵਰ ਆਉਂਦੇ ਆ। ਆਇਆ ਕਹਿੰਦੇ ਪੰਜ ਭਰਾ ਜੁੜ ਗਏ। ਯਾਦਵਿੰਦਰ, ਯਾਦਵਿੰਦਰ ਬਾਈ, ਸਤਿ ਸ਼੍ਰੀ ਅਕਾਲ ਵੀਰੇ, ਧੰਨਵਾਦ ਬਾਈ। ਬਾਜ ਬਾਈ ਸਹੀ ਆ ਜਾਂਦੀ ਆ? ਨਹੀਂ ਨਹੀਂ, YouTube ਤੇ ਹੀ ਆ। ਆ ਜਾਓ। ਹਾਂਜੀ ਵੀਰੇ, ਆਵਾਜ਼ ਸਹੀ ਆਈ ਜਾਂਦੀ ਆ? ਦੱਸੀ ਵੀਰੇ ਯਾਦਵਿੰਦਰ। ਆਹ ਦੇਖੋ, ਮੰਡੀ ਬਹੁਤ ਭਰੀ ਆ ਜਿਆਦਾ ਬਾਈ। ਇੱਥੇ ਮੱਝਾਂ ਆਉਂਦੀਆਂ, ਜਿਵੇਂ ਡੱਬ ਵਾਲੀ ਹਰ ਐਤਵਾਰ ਦੀ ਲੱਗਦੀ ਆ, ਉੱਥੇ ਆਉਂਦੀਆਂ ਗਾਂਆਂ, ਗਾਂਆਂ ਜ਼ਿਆਦਾ ਆਉਂਦੀਆਂ ਉੱਥੇ। ਅਮਨਦੀਪ ਬਾਈ, ਸਤਿ ਸ਼੍ਰੀ ਅਕਾਲ ਵੀਰੇ। ਪ੍ਰੀਤ ਭੁੱਲਰ ਗੁੱਡ ਬਾਈ, ਧੰਨਵਾਦ ਵੀਰੇ, ਧੰਨਵਾਦ ਸਾਰੇ ਭਰਾਵਾਂ ਨੂੰ। ਅਰਮਾਨਦੀਪ, ਪੀਤਾ ਭੁੱਲਰ ਤੇ ਗੁਰਪ੍ਰੀਤ ਗਿੱਲ ਬਾਈ, ਠੀਕ ਆ ਬਾਈ ਗੁਰਪ੍ਰੀਤ। ਮੰਡੀ ਸੱਜਣੋ ਬਠਿੰਡਾ ਜ਼ਿਲ੍ਹਾ ਮੌੜ ਪਸ਼ੂ ਮੰਡੀ ਹੈ ਬਾਈ, ਮਹੀਨੇ ਦੀ 20 ਤਰੀਕ ਹੈ ਤੇ ਜਾਨਵਰ ਬਹੁਤ ਸੋਹਣੇ ਤੋਂ ਸੋਹਣੇ, ਚੰਗੇ ਤੋਂ ਚੰਗੇ ਵੀ ਆਉਂਦੇ ਆ ਤੇ ਮਾੜੇ ਤੋਂ ਮਾੜੇ ਵੀ ਬਾਈ। ਮੰਡੀਆਂ 'ਚ ਆਉਂਦਾ ਮਿਕਸ ਜਿਹਾ ਕੰਮ। ਤੇ ਬਹੁਤ ਭਰਾ ਆਪਣਾ ਪੁੱਛ ਲੈਂਦੇ ਆ। ਮੇਰਾ ਪਿੰਡ ਆ ਵੀਰੇ ਬਠਿੰਡੇ 'ਚ ਕੋਟਭਾਰਾ, ਕੋਟਭਾਰਾ ਪਿੰਡ ਆ, ਜ਼ਿਲ੍ਹਾ ਬਠਿੰਡਾ ਰਹਿ ਜਾਂਦਾ ਸਾਨੂੰ ਤੇ ਨਾਮ ਮੇਰਾ ਜਗਮੀਤ। ਆ ਜਾਓ ਅੱਗੇ। ਮੀਂਹ ਪੈ ਕੇ ਹਟਿਆ, ਰਾਤ ਮੀਂਹ ਆ ਗਿਆ। ਹੋਰ ਧਾਲੀਵਾਲ ਕਿਵੇਂ ਆ? ਧਾਲੀਵਾਲ ਡੇਅਰੀ ਫਾਰਮ ਮੁੰਡਾ। ਆਹ ਦੇਖੋ, ਪਸ਼ੂ ਬਹੁਤ ਆਏ ਆ ਜ਼ਿਆਦਾ ਬਾਈ। ਮੱਝਾਂ ਆਉਂਦੀਆਂ, ਬਾਹਰ ਦੇ ਵਪਾਰੀ ਬਹੁਤ ਆਉਂਦੇ ਆ, ਯੂਪੀ, ਐਮਪੀ, ਹਰਿਆਣਾ।
ਮੰਡੀ ਵਧੀਆ ਬਾਈ, ਫੁੱਲ ਆ, ਪੂਰੇ ਜਾਨਵਰ ਆ। ਤੇ ਲਿਖਾਈ ਹੋ ਗਈ ਸਰਕਾਰੀ ਮੰਡੀ 'ਚ, ਜਿਹੜੀ ਲਿਖਾਈ ਹੈ ਵੀਰੇ ਉਹ ਹੋ ਗਈ ਸਰਕਾਰੀ। 4% ਲਿਖਾਈ ਆ ਬਾਈ ਕਹਿੰਦੇ ਅੱਜ। ਲੱਖ ਦਾ ਕਹਿੰਦੇ ਰੁਪਿਆ 4000 ਲੈਣਗੇ, ਜੇ ਲੱਖ ਦੀ ਮੱਝ ਲੈਂਦਾ ਤਾਂ 4000 ਲਿਖਾਈ ਪਊਗੀ ਸਰਕਾਰੀ। ਤੇਜ਼ ਬਾਈ ਹਜੇ ਤਾਂ ਮੰਡੀ 'ਚ ਆਈ ਆ ਵੀਰੇ ਗੁਰਪ੍ਰੀਤ ਬਾਈ, ਮੰਡੀ 'ਚ ਹਜੇ ਪਹੁੰਚੇ ਹੀ ਆ। ਤੇਜ਼ੀ ਲਗਭਗ ਪਸ਼ੂਆਂ ਦੀ ਯਾਰ ਮੰਡੀ 'ਚ ਤਾਂ ਲੈਣ ਵਾਲੇ ਨੂੰ ਤੇਜ਼ੀ ਲੱਗਦੀ ਆ ਤੇ ਵੇਚਣ ਵਾਲੇ ਨੂੰ ਲੱਗਦੀਆਂ ਸਸਤੀਆਂ। ਕੰਮ ਮਿਕਸ ਜਿਹਾ ਰਹਿੰਦਾ। ਮੀਂਹ ਪੈ ਗਿਆ ਮੀਂਹ। ਬਾਕੀ ਬਈ ਪੁੱਛ ਲੈਨੇ ਆ, ਬਹੁਤ ਵਪਾਰੀ ਆਏ ਆ। ਤੇਜ਼ੀ ਹੈ ਕਿ ਮੰਦਾ? ਬਾਕੀ ਵਪਾਰੀ ਤਾਂ ਮੈਨੂੰ ਲੱਗਦਾ ਮੰਦੇ ਹੀ ਕਹਿੰਦੇ ਹੁੰਦੇ ਆ। ਹਾਂ, ਕੀ ਹਾਲ ਆ?
ਠੀਕ ਹੈ ਬਾਈ, ਕਿਵੇਂ ਫੌਜੀ?
ਵਧੀਆ ਵਧੀਆ ਵੀਰੇ।
ਦਿੱਤਾ।
ਹਾਂ, ਤੇ ਉਹ ਵਿਕ ਗਈ ਸੀ ਤੁਹਾਡੇ ਪਿੰਡ ਵਾਲੇ ਦੀ ਉਹਦੀ?
ਆਈ ਯਾਰ ਕਿੱਥੇ ਵਿਕ ਗਈ ਯਾਰ?
ਉਹਨੇ ਤਾਂ ਯਾਰ ਭਾਈ ਬਾਹਲਾ ਭੈੜਾ ਕਰਿਆ ਯਾਰ, ਬਾਹਲਾ ਨਜਾਇਜ਼ ਇੰਨਾ।
ਕਿਉਂ ਵੱਧ ਕਰੀ ਬੈਠਾ? ਹੋਰ ਅੱਜ ਪਾਣੀ ਅਸੀਂ ਲਿਆਏ ਆ ਯਾਰ, ਦੋ ਉੱਥੇ ਖੜੀਆਂ ਯਾਰ।
ਪਿੰਡ 'ਚ ਲਿਆਏ ਆ?
ਪਿੰਡ ਚੋਂ ਹੀ ਆ ਯਾਰ, ਕੋਈ ਤਾਏ ਦੀਆਂ ਹੀ ਆ ਉਹ ਵੀ ਯਾਰ।
ਕੋਈ ਨਹੀਂ ਕੋਈ ਨਹੀਂ, ਉਹਦੀ ਪਾ ਦਾਂਗੇ ਜੇ ਇੱਥੇ ਵਿਕਦੀਆਂ ਠੀਕ ਆ, ਨਹੀਂ ਵੀਡੀਓ ਪਾ ਦਾਂਗੇ, ਕੋਈ ਗੱਲ ਨਹੀਂ। ਚੰਗੀਆਂ ਮੱਝਾਂ ਕਿਵੇਂ ਆ?
ਠੀਕ ਆ, ਮੈਂ ਡੂਢ ਡੂਢ ਮਹੀਨਾ ਹੋ ਗਿਆ ਸੂਈਆਂ ਨੂੰ ਬਾਈ ਚੰਗੀ ਠੀਕ ਰੱਖੀ ਮੱਝਾਂ ਯਾਰ
ਅੱਛਾ, 2-1.5 ਮਹੀਨੇ ਹੋ ਗਏ।
ਹਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਾ ਦਾਂਗੇ। ਉਹਨਾਂ ਮੈਂ ਆਖੜਾ ਥੋੜਾ ਦਿਖਾ ਕੇ ਦ੍ਰਿਸ਼ ਆ ਮੰਡੀ ਦਾ।
ਹਾਂ, ਸਾਡੇ ਮੂਹਰੇ ਮੂਹਰੇ ਆਉਂਦਾ, ਮੈਨੂੰ ਪਤਾ ਲੱਗ ਗਿਆ।
ਹਾਂ ਹਾਂ, ਉਹਦਾ ਬਹੁਤ ਸੀ ਫਿਰ ਯਾਰ। ਕੱਟੀਆਂ ਹੋ ਕੀ ਲਿਖਿਆ ਬਾਈ ਨੇ? ਕੱਟੀਆਂ ਹੋ ਕੇ ਕੀ ਕੱਟੀਆਂ ਹੈਗੀਆਂ ਵੀਰੇ, ਬਹੁਤ ਆਂਗਾ ਸੀ ਕੱਟੀਆਂ ਇੱਥੇ। ਕੱਟੀਆਂ ਦੇ ਆਉਣ ਲੱਗੇ ਵੀਰੇ ਵਪਾਰੀ ਜ਼ਿਆਦਾ, ਤੈਨੂੰ ਦੱਸਾਂ ਮੰਡੀ 'ਚ ਬਾਈ। ਉਹ ਇੱਥੋਂ ਲੈ ਜਾਂਦੇ ਆ ਤੇ ਫੇਰ ਲਿਜਾ ਲਿਆ ਕੇ ਵੇਚਦੇ ਆ ਭਰਾਵੋ। ਚਲੋ ਵਧੀਆ ਕੰਮ ਵੀ ਇਹ ਵੇਚਦੇ ਆ। ਚਲੋ ਗੱਲ ਕਰ, ਜਿਹੜੀ ਇੱਥੇ ਆਪ ਆ ਕੇ ਬੰਦਾ ਖਰੀਦ ਲੇ ਨਾ, ਉਹਨਾਂ ਨੂੰ ਚਲੋ ਚਾਰ ਪੈਸਿਆਂ ਦਾ ਫਾਇਦਾ ਹੋ ਜਾਂਦਾ। ਉਹ ਰੇਟ ਥੋੜਾ ਜਿਹਾ ਹਾਈ ਹੁੰਦਾ ਬਾਈ। ਮੀਂਹ ਪੈ ਗਿਆ ਮੰਡੀ 'ਚ, ਚਿੱਕੜ ਬਹੁਤ ਹੋ ਗਿਆ। ਕੋਈ ਸੌਦਾ ਸੌਦਾ ਹੁੰਦਾ ਹੋਇਆ ਨਾ, ਉਹ ਦਿਖਾਵਾਂਗੇ ਭਰਾਵਾਂ ਨੂੰ। ਆ ਵੇ ਆਇਆ, ਉਧਰ ਦਿਖਾਉਣੇ ਆ। ਆ ਖੜੀਆਂ ਮੱਝਾਂ ਤਾਂ ਇੱਧਰ ਆ ਜਾ। ਆ ਦੇਖੋ ਬਾਈ ਦ੍ਰਿਸ਼, ਰੇਟ ਪਤਾ ਕਰਦੇ ਆਂ ਬਈ ਪ੍ਰੀਤ ਭੁੱਲਰ ਜੀ, ਰੇਟ ਪਤਾ ਕਰਦੇ ਆਂ। ਰੇਟ ਦੀ ਤਾਂ ਨਹੀਂ ਪਤਾ ਬਾਈ, ਜਮਾ ਲਾਟ ਮਰਾ ਦੇ ਕੋਈ ਜਿਹੜਾ ਮੰਗਣ ਵਾਲਾ ਤਾਂ ਨਾ ਮੰਡੀ 'ਚ ਤਾਂ ਫਿਰ। ਆਹ ਫਿਰਦੀ ਆ ਬੂਰੀ, ਇਹਦਾ ਦਿਖਾਉਣੇ ਤੁਹਾਨੂੰ ਰੇਟ। ਲੈ ਆਹ ਬੂਰੀ ਚੈੱਕ ਕਰ ਲਓ, ਇਹਦਾ ਰੇਟ ਪੁੱਛ ਕੇ ਫਿਰ ਆਪਾਂ ਬਾਈ ਤੋਂ। ਕੀ ਮੁੱਲ ਆ ਬਾਈ ਬੂਰੀ ਦਾ? ਹੈ ਤੁਸੀਂ ਕੀ ਮੁੱਲ ਆ ਬਾਈ?
1.30 ਹੈ ਜੀ।
1.30। ਗੱਭਣਾ ਕੇ ਸੂਈ ਆ ਇਹ? ਬੱਚਾ ਬੁੱਚਾ
ਬੱਚਾ ਮੂਹਰੇ ਹਾਂ।
ਡੈੱਡ ਹੋ ਗਿਆ? ਅੱਛਾ, ਅੱਜ ਹੀ ਕਿ ਉਹ ਮੂੰਹ ਜੇ ਉਹ ਬਣਾ ਕੇ ਰੱਖਿਆ? ਠੀਕ ਹੈ ਠੀਕ ਹੈ। ਕਿਹੜਾ ਪਿੰਡ ਆ ਬਾਈ ਦਾ?
ਵਾਲਿਆਂ ਵਾਲੀ।
ਬਾਲਿਆਂ ਵਾਲੀ ਉਹੀ ਆਪਣਾ। ਠੀਕ ਹੈ। ਤੇ ਭੁੰਦੜ ਨਾਲ ਕਿੰਨਵੇਂ ਸੂਏ ਬਾਈ?
ਇਹ ਤੀਜੇ ਸੂਏ।
ਤੀਜੇ ਸੂਏ। 1.30 ਮੁੱਲ ਆ ਵੀਰੇ, ਤੀਜੇ ਸੂਏ ਝੋਟੀ ਆ ਤੇ ਬੱਚਾ ਹੋ ਗਿਆ ਡੈੱਡ। ਬਾਈ ਕਹਿੰਦਾ ਬੱਚਾ ਮਰ ਗਿਆ। ਕਿੰਨਾ ਕੁ ਦੁੱਧ ਹੋਊਗਾ ਬਾਈ?
ਉਹ 13 ਕਿਲੋ ਹੁਣ।
13 ਕਿਲੋ। ਵਪਾਰ ਦਾ ਕੰਮ ਆ ਕਿ ਕਿਵੇਂ?
ਘਰ ਦੀ।
ਘਰ ਦੀ ਆ। ਠੀਕ ਆ ਠੀਕ ਆ। 13 ਕਿਲੋ ਦੁੱਧ। ਮੋਬਾਈਲ ਨੰਬਰ ਕਿੰਨਾ ਬਾਈ ਤੇਰਾ?
ਜੀ।
ਹੈ?
84 277 10 970।
84 277 10 970। ਠੀਕ ਆ ਬਾਈ, ਠੀਕ ਆ। ਕੋਈ ਨਹੀਂ, ਆ ਲਾਈਵ 'ਚ ਦੇਖ ਲਓ ਬਾਈ, ਮੁੱਲ ਆਪਾਂ ਤੁਹਾਨੂੰ ਭਰਾਵਾਂ ਤੋਂ ਕਰਾ ਦਿੰਦੇ ਅੱਜ ਚੈੱਕ ਕੀ ਚੱਲੀ ਜਾਂਦਾ ਮੰਡੀ 'ਚ। ਆਹ ਦੇਖੋ, 1,30,000 ਮੰਗਦੇ ਸੀ ਬਾਈ ਬੂਰੀ ਦਾ, ਬੱਚਾ ਕਹਿੰਦਾ ਮਰ ਗਿਆ।
ਘੱਟੋ ਘੱਟ ਅੱਧੇ ਘੰਟੇ ਦਾ ਲਾਈਵ ਕਰੀ, ਫੇਰ ਦੇਖੀ ਵੀ ਵੀਡੀਓ ਹੁੰਦੇ ਨੇ।
ਨੈਟਵਰਕ ਵਧੀਆ ਚੱਲੀ ਜਾਂਦਾ ਓਏ, ਆਵਾਜ਼ ਬੂਝ ਬਾਈ ਓਕੇ ਆਈ ਜਾਂਦੀ ਹੈ ਵੀਰੋ। ਹਾਂ ਦੇ ਹਾਂ, ਕੀ ਹਾਲ ਆ ਬਾਈ? ਹੋਰ ਸੈੱਟ ਆ? ਚਲੋ ਵਧੀਆ ਵਧੀਆ। ਲੈ ਕੇ ਆਏ ਅੱਜ? ਹੈਂ, ਕੋਈ ਗੱਲ ਨਹੀਂ। ਕਿੰਨੀਆਂ ਕੁ ਲੈ? ਕੋਈ ਨਹੀਂ, ਹਜੇ ਮਾੜਾ ਕਰ ਦੇ ਚੰਗਾ ਪਾਉਣੇ ਬਾਅਦ। ਆਹ ਦੇਖੋ ਬਈ। ਹੈਂ, ਕਿਵੇਂ ਓਏ?
ਇੱਕ ਆਪਣੇ ਚ ਗੁਣ ਹੈਗਾ ਵੀ ਜੇ ਤਾਂ ਆਪਾਂ ਵੀਡੀਓ ਪਾ ਦਈਏ, ਉਹ ਵੀ ਬੰਦਾ ਆਪਾਂ ਨੂੰ ਭੱਜ ਕੇ ਵੀ ਕਰਦਾ ਗਾ ਹਨਾ। ਇਹ ਇੱਕ ਆਪਾਂ ਜਾ ਕੇ ਕਿਸੇ ਦੇ ਜਾਂ ਪਸ਼ੂ ਦਾ ਟ੍ਰੀਟਮੈਂਟ ਕਰੀਏ ਜਾਂ ਟੀਕਾ ਭਰੀਏ, ਉਹ ਵੀ ਬੰਦਾ ਹੀਟ ਮਿਸ ਕਰਾ ਦੂ, ਕਿਸੇ ਤੋਂ ਹੋਰ ਨਹੀਂ ਟੀਕਾ ਭਰਾਉਂਦਾ।
ਚੱਲ ਵਧੀਆ ਫਿਰ ਤਾਂ ਯਾਰ।
ਆਪਣੇ ਜਾ ਕੇ ਟੀਕਾ ਕਰਾਉਣਾ।
ਲੈ ਕੋਈ ਤੋਰ ਕੇ ਦੇਖੀ ਜਾਂਦਾ। ਹਜੇ ਸੌਦੇ ਬਾਈ ਹੋਣ ਲੱਗਦੇ ਆ ਦੁਪਹਿਰਾਂ ਤੋਂ ਬਾਅਦ। ਬਾਕੀ ਪਤਾ ਬਾਈ ਮੰਡੀਆਂ 'ਚ ਕੀ ਹੈ, ਮੰਡੀ 'ਚ ਨਾ ਆਪਾਂ ਕਹਿ ਦਿੰਦੇ ਆ ਜਿਹੜੇ ਆਮ ਤਾਂ ਬੰਦੇ ਹੁੰਦੇ ਆਪਣੇ ਜ਼ਿਮੀਂਦਾਰ ਭਰਾ ਹਨਾ, ਉਹ ਤਾਂ ਹੁੰਦੇ ਆ 10-11 ਵਜੇ ਆਪਦੇ ਪਸ਼ੂ ਲੈ ਕੇ, 10-10, 11-11 ਵੱਜ ਜਾਂਦੇ ਉਹਨਾਂ ਨੂੰ ਤਾਂ ਜਦੋਂ ਨੂੰ ਪਸ਼ੂ ਲਿਆਉਂਦੇ ਆ ਮੰਡੀਆਂ 'ਚ। ਤੇ ਜਿਹੜੇ ਦੂਰੋਂ ਬੰਦੇ ਆਉਂਦੇ ਆ ਵਪਾਰੀ ਹਨਾ ਵੀਰੇ, ਕੋਈ ਹਰਿਆਣਾ, ਯੂਪੀ, ਐਮਪੀ 'ਚੋਂ ਬਹੁਤ ਦੂਰੋਂ ਬੰਦੇ ਆਉਂਦੇ ਜਿਵੇਂ ਵਪਾਰੀ, ਉਹ ਆ ਜਾਂਦੇ ਆ ਸੁਨੇਹਾ ਮੰਡੀਆਂ 'ਚ। ਉਹਦਾ 4-4, 5-5 ਵਜੇ ਵੀ ਬਾਈ ਬੰਦੇ ਮੰਡੀਆਂ 'ਚ ਪਹੁੰਚ ਜਾਂਦੇ ਆ ਆਪਦੀਆਂ ਮੱਝਾਂ ਲੈ ਕੇ। ਬਾਈ ਜਗਮਾਲ ਵਾਲੀ ਵੀ ਕਹਿੰਦੇ ਲੱਗਣ ਲੱਗ ਗਈ ਮੰਡੀ। ਜਗਮਾਲ ਵਾਲੀ ਵੀਰੇ ਪਤਾ ਨਹੀਂ ਯਾਰ, ਆਪਾਂ ਗਏ ਨਹੀਂ ਉਧਰ, ਸ਼ਾਇਦ ਲੱਗਦੀ ਹੋਵੇ ਜਗਮਾਲ ਵਾਲੀ। ਹਰਿਆਣੇ 'ਚ ਰਹਿ ਜਾਂਦਾ ਹਨਾ ਬਈ ਜਗਮਾਲ ਵਾਲੀ, ਜਾਂ ਉੱਥੇ ਲੱਗਦੀ ਸੀ ਆਪਣਾ। ਲੈ ਫੁਲਕਾਰੀ ਵਾਲੀ, ਮੁੰਡਿਆਂ ਨੇ ਫੁਲਕਾਰੀ ਦੇ ਰੱਖੀ ਆ ਦੇਖ। ਇੱਕ ਫੱਗੂ ਲੱਗਦੀ ਸੀ ਸੱਚ ਹਰਿਆਣੇ 'ਚ ਬਾਈ। ਦਿਸ ਮੇਰੇ ਕੋਈ गाय है गिर नस्ल की? गिर नस्ल की गाय नहीं भाई, इधर गाय आती है ज़्यादा दोस्त, डब वाली पशु मंडी में आती है गाय भाई, इधर नहीं आई। ਹਾਂ, ਉਧਰਲੀ ਸਾਈਡ ਚੱਲਦੇ ਆ, ਉੱਥੇ ਵੀ ਪਸ਼ੂ ਚੰਗੇ ਖੜੇ ਹੁੰਦੇ ਆ। मैं अम्बाला से हूँ। अम्बाला से, ओके भाई ओके। ये हमारे पंजाब में है, अपने अम्बाले बठिंडा में। बठिंडा की लगभग भाई पंजाब की टॉप की मंडी है मेरी नज़र में जो मंडी है। एक तो रामपुरा हर महीने की 1 तारीख को लगती है, ਹਰ ਮਹੀਨੇ ਦੀ 1 ਤਰੀਕ ਨੂੰ ਉਹ ਲੱਗਦੀ ਹੈ। ਨੰਬਰ 2 ਤੇ ਵੀਰੇ ਜਿਹੜੀਆਂ ਬਰਾਬਰ ਮੰਡੀਆਂ ਭਿੜਦੀਆਂ ਟੌਪ ਦੀਆਂ ਇਹ ਦੋਨੇ, ਇਹ 20 ਤਰੀਕ ਦੀ ਇਹ ਆ ਗਈ ਆਪਣੇ ਇੱਥੇ ਮੌੜ ਮੰਡੀ 'ਚ, ਟੌਪ ਕੰਮ ਆ। ਨੀਲੀ ਰਾਵੀ ਨਸਲ ਦੀ ਬਈ। ਬਾਈ ਨੀਲੀ ਰਾਵੀ ਵੀ ਯਾਰ
ਆ ਨਿੱਪਲ ਸਹੀ ਆ ਨਾ?
1-2% ਹੁੰਦੇ ਆ, 1-2% ਪਸ਼ੂ ਕੋਈ ਨਹੀਂ। ਆ ਸਾਰਾ ਬਈ ਹਾਰ ਸ਼ਿੰਗਾਰ ਆ ਗਿਆ ਪਸ਼ੂਆਂ ਦਾ, ਰੱਸੇ ਰੁੱਸੇ।
ਨਿੱਪਲ ਸਹੀ ਆ ਨਾ ਉਹ ਦੇਖੀ।
ਕਿਹੜੀ?
ਉਹ ਪਈ ਤਿੰਨ ਮੂੰਹ ਤਿੰਨ ਤਿੰਨ ਚੁੰਡੀ।
ਉਹਦਾ ਕਿਵੇਂ ਆ ਬਾਈ? ਉਹ ਉਰੇ ਕਰੀ ਨਿੱਪਲ ਬਾਈ। ਵੀਰੇ ਆ ਬੋਤਲ ਕਰੀ ਯਾਰ ਉਰੇ ਛੋਟੇ ਬੱਚਿਆਂ ਵਾਸਤੇ।
ਸੂਈ ਮਿਲ ਜੂਗੀ? ਜੰਮੂ ਨੂੰ ਦਵਾਉਣੀ ਹੈ ਸੂਈ।
ਨਹੀਂ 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 ਨਹੀਂ,
ਹੈ ਸਹੀ।
ਇਹਦਾ ਉਹ ਮੈਡੀਕਲ ਤੋਂ ਲਿਆ ਕੇ ਦਊਂ ਤੈਨੂੰ ਮੈਂ ਅੱਜ, ਉੱਥੋਂ ਦਵਾ ਕੇ ਲਿਆਉਂਗਾ ਜੰਮੂ, ਚੰਗਾ।
ਇਹਨੂੰ ਦਵਾਉਣੀ ਹੈ ਯਾਰ ਪੱਕਾ ਇਹਨਾਂ ਨੇ ਇਹ ਚੀਜ਼ ਹੈ।
ਇੱਕ ਮੁੰਡਾ ਆਪਣੇ ਨਾਲ ਵੀਰੇ ਜੰਮੂ ਦਾ, ਇਹ ਜੰਮੂ ਦਾ ਮੁੰਡਾ ਇੱਥੇ ਆਇਆ ਸੀ, ਡਾਕਟਰੀ ਦਾ ਕੋਰਸ ਕਰਦਾ ਸਿੱਖਣ AI ਦਾ ਮੰਨ ਕੇ। ਤੇ ਉਹਨੂੰ ਵਿਚਾਰੇ ਨੂੰ ਬਹੁਤ ਸ਼ੌਂਕ ਆ ਜੰਮੂ ਵਾਲੇ ਨੂੰ। ਆਹ ਦੇਖੋ ਯਾਰ, ਕਮੈਂਟਾਂ ਤੇ ਕੀ ਆਇਆ ਪਿਆ,
ਕੀ ਹੋ ਗਿਆ?
ਸੋ ਕੀ
ਇਹ ਮੈਨੂੰ ਨਹੀਂ ਪਤਾ ਹੈਗਾ ਗਾ।
ਨੀਲੀ ਰਾਵੀ ਨਹੀਂ, ਉਹ ਤਾਂ ਨੀਲੀ ਰਾਵੀ ਪੁੱਛਦਾ ਸੀ ਆ ਚੇਤਨ ਗੁੱਜਰ।
ਤੇ ਨੀਲੀ ਰਾਵੀ ਤਾਂ ਵੈਸੇ ਹੀ ਬਹੁਤ ਘੱਟ ਆਉਂਦੀ
ਮੋਹਰਾ ਹੁੰਦੀਆਂ ਸਭ ਤੋਂ ਜ਼ਿਆਦਾ। ਹਾਂ, ਮੋਹਰਾ ਜ਼ਿਆਦਾ ਆਉਂਦੀਆਂ ਬਈ, ਮੈਂ ਪਾਲੀਆਂ ਸੀ ਦੁੱਧ।
ਤੇ ਮੰਨ ਕੇ ਨੀਲੀ ਰਾਵੀ ਤਾਂ ਮੱਝ ਖੜੀ ਹੈ ਇੱਕ, ਇਹ ਵੀ ਕ੍ਰਾਸ ਪਾਸ ਹੁੰਦੀ ਆ ਨੀਲੀ ਰਾਵੀ ਤਾਂ ਬਈ ਜੇ
ਹਾਂ, ਨਿੱਪਲ ਵਾਲਾ ਕੰਮ ਵਧੀਆ ਬਾਈ ਨਿੱਪਲ ਤੇ। ਅੱਜ ਯਾਰ ਡੰਗਰ ਮੈਨੂੰ ਘੱਟ ਲੱਗਦੇ ਆ ਓਏ।
ਆਪੇ ਪਹਿਲਾਂ ਤਾਂ ਨਹੀਂ ਅੱਜ ਪਸ਼ੂ ਘੱਟ ਹੈਗੇ। ਮੈਂ ਕੋਈ ਚੀਜ਼ ਨਾਲ ਫਰਕ ਪੈਣਾ, ਉਹ ਚੀਜ਼ ਨਾਲ ਫਰਕ ਪੈਣਾ ਹੀ ਪੈਣਾ 4% ਵਾਲੀ ਨਾਲ।
ਉਧਰ ਤਾਂ ਮੰਡੀ। ਹਾਂ ਹਾਂ,
ਲੈ ਕੇ 4% ਹੋ ਗਈ, ਉਹਦੇ ਕਾਰਨ ਫਰਕ ਪੈਂਦਾ ਕਿ ਅਗਲਾ ਕਹਿੰਦਾ
ਲਿਖਾਈ ਬਹੁਤ ਪਊ ਇੱਕ ਗੱਲ ਅੱਜ ਵੀਰੇ, ਲੱਖ ਰੁਪਏ ਦੀ ਜੇ ਮੱਝ ਲਓਗੇ 4000 ਤਾਂ ਲਿਖਾਈ ਆ ਉੱਤੇ ਅੱਜ।
ਨਾਰਮਲ ਬੰਦਾ ਤਾਂ ਪਸ਼ੂ ਲੈ ਆਉਂਦਾ ਮੰਡੀ ਤੇ ਹੁਣ, ਠੀਕ ਹੈ। ਯਾਰ ਲਿਖਾਈ ਤਾਂ ਜਿਹੜੀ ਪੈਣੀ ਪੈਣੀ ਆ, ਫਿਰ ਮੰਡੀ ਦੀ ਉਹ ਵੀ ਹੋਣੀ ਚਾਹੀਦੀ ਹੈ ਨਾ।
ਹਾਂ,
ਇਹ ਤਾਂ ਚੱਕ ਲੈਣੀ ਹੈ, ਚੱਲ ਇੱਕ ਲੈਣ।
ਇਹ ਦੇਖੋ ਬਹੁਤ ਹਾਰ ਸ਼ਿੰਗਾਰ ਫੁੱਲ ਹੈ।
ਆ ਜੇ ਦੋਣੀ
ਆਇਆ ਉਧਰ ਦਿਖਾਉਣੇ ਆ ਬਾਈਆਂ ਨੂੰ। ਓਏ ਉਹ ਕਾਟੂ ਮਾਲ ਚ ਬਹੁਤ ਨਗ ਆਏ ਖੜੇ ਅੱਜ, ਉਹ ਦਿਖਾਉਣੇ ਆ ਬਾਈਆਂ ਨੂੰ। ਚਵਾਈ ਲਾਈਵ ਕਰਵਾਵਾਂਗੇ ਬਾਈ ਆਪਾਂ। ਹਾਂ ਹਾਂ ਬਾਈ, ਰਾਮਾ ਮੰਡੀ, ਰਾਮਾ ਪਿੰਡ, ਰਾਮਾ ਵੀਰੇ ਮੇਰੇ ਨਾਨਕੀ ਹੈ। ਰਾਮਾ ਪਿੰਡ ਵੀਰੇ, ਗੁਰਪ੍ਰੀਤ ਵੀਰੇ ਨਾਨਕੀ ਆਪਣੇ ਰਾਮਾ। ਸਰੂਪ ਵਰਗੇ ਰਾਮਕਰਨ ਵੀਰੇ, ਕਿਸਾਨ ਯੂਨੀਅਨ ਦਾ ਪ੍ਰਧਾਨ ਨਹੀਂ ਆਪਣੇ, ਉਹ ਆਪਣੇ ਮਾਮਾ ਜੀ ਹੈ ਬਾਈ ਜੀ, ਆਪਣੇ ਮਾਮਾ। ਕਰਾਂਗੇ ਵੀਰੇ ਲਾਈਵ, ਕੋਈ ਗੱਲ ਨਹੀਂ। ਵਧੀਆ ਵੀਰੇ, ਕਿੰਨੇ ਕੁ ਦੁੱਧ ਵਾਲੀ ਹੈ? ਆ ਜਾਓ ਬਾਈ, ਤੁਹਾਨੂੰ ਕਾਟੂ ਮਾਲ ਤੇ ਇੱਕ ਵਾਰੀ ਨਿਗਾਹ ਮਰਾਉਣਾਗਾ। ਆਹ ਕਿਵੇਂ ਇੱਥੇ ਉਹ ਭੀੜ ਜਿਹੀ ਲੱਗੀ ਪਈ ਹੈ ਕਿ ਲਿਖਾਈ ਦਾ ਉਹ ਰੌਲਾ ਰੂਲਾ ਪੈ ਗਿਆ ਹਨਾ? ਉਹੀ ਪਿਆ ਪਿਆ
ਦੇਖ ਲੈਣੇ ਕੀ ਕਿਹਦੇ ਪਿਆ।
ਹੋਰ ਬਾਈ ਕੁਲਦੀਪ ਸਿੰਘ, ਇਹ ਕੁਲਦੀਪ ਆ ਗਿਆ ਬਾਈ। ਵਾਹਿਗੁਰੂ ਜੀ ਭਾਜੀ, ਕਿੰਨੇ ਦੀ ਪੈ ਜਾਂਦੀ ਹੈ ਮੱਝ 15 ਲੀਟਰ ਵਾਲੀ? ਬਾਈ ਦੇਖ, ਨਾ ਤਾਂ ਇਹਦੇ ਆਪਾਂ ਕੋਈ ਫਿਕਸ ਕਹਿ ਸਕਦੇ ਹਾਂ ਰੇਟ ਇਹਨਾਂ ਨਾ ਪਸ਼ੂਆਂ ਦਾ। ਪਸ਼ੂਆਂ ਦਾ ਕੋਈ ਬਾਈ ਫਿਕਸ ਰੇਟ ਨਹੀਂ ਹੁੰਦੇ ਇਹ, ਕਿੰਨੇ ਦੀ ਕਿਹੜੀ ਪੈਂਦੀ ਆ। ਇਹ ਤਾਂ ਅਗਲੇ ਤੇ ਖਰੀਦਣ ਵਾਲੇ ਨੇ ਆਪਦੇ ਪੈਸੇ ਲਾਉਣੇ ਆ ਜਿਹੜਾ ਚੰਗਾ ਲੱਗੂ, ਤੇ ਲੈਣ ਵਾਲੇ ਨੇ ਲਾਉਣੇ ਆ ਪੈਸੇ ਆਪਦੇ, ਵੇਚਣ ਵਾਲਾ ਆਪਦਾ ਮੁੱਲ ਕਰਦਾ ਇੱਥੇ।
ਆ ਤੁਹਾਨੂੰ ਕਾਟੂ ਮਾਲ ਤੇ ਨਿਗਾਹ ਮਰਾਉਣੇ ਆ ਇੱਧਰ ਮੁੰਡਿਓ। ਬਹੁਤ ਸਿਰਾ ਸਿਰਾ ਜਾਨਵਰ। ਲੈ ਲਈ ਆਹ ਮੁੰਡਿਆਂ ਤੋਂ, ਭੈਣੀ ਵਾਲਿਆਂ ਤੋਂ ਆਹ ਲੈ ਲਈ ਉਹ ਬਾਈ ਨੇ। ਤੇ ਮੰਡੀ 'ਚ ਬਹੁਤ ਕੱਟੀਆਂ ਜਾਂਦੀਆਂ ਵੀਰੇ। 25 ਮੰਗਦੇ ਸੀ ਮੈਨੂੰ ਲੱਗਦਾ ਇਹਦਾ, 25 ਮੰਗਦੇ ਸੀ, ਬਾਕੀ ਲਈ ਤਾਂ 18 20 ਬੂਹ ਦੀ ਹੋਊਗੀ।
ਨਾ
ਪਸ਼ੂ ਆਈ ਜਾਂਦੇ ਆ ਓਏ, ਲੈ ਗਿਆ ਪੁੱਤ। ਆ ਦੇਖ ਪੂਰਾ ਕੱਟਾ ਖੜਾ ਇੱਥੇ, ਮੰਨ ਕੇ ਚੱਲ ਕਿ ਝੋਟਾ ਝੋਟਾ ਵੀ ਲੈਣਾ ਹੋਵੇ, ਉਹ ਵੀ ਲੋਟ ਆ ਜਾਊਗਾ ਕੰਮ। ਇੱਥੇ ਕਾਫੀ ਹੁੰਦੇ ਆ, ਦੇਖ ਲੈ ਵੀ ਝੋਟੇ ਕੰਮ ਹਨਾ।
ਐ ਮਨੱਤੀ ਦੀ ਆ ਬਾਈ, ਪਹਿਲਾ ਸੂਆ। ਆਹ ਦੇਖ,
ਅੱਛਾ।
ਆਹ ਕਿਵੇਂ ਆ ਉਹ ਮੱਝ?
ਹੋਈ ਹੋਈ ਆ।
ਸੂਣ ਵਾਲੀ ਐ, ਗੱਭਣ ਆ ਭੈਣੇ ਹਜੇ।
ਗੱਬਣਾ ਉਹੀ ਤਾਂ ਫਿਰ ਮੈਂ
ਇਹ ਮੱਝ ਤੇ ਮੈਨੂੰ ਲੱਗਦਾ ਮੰਡੀ ਦੀ ਅੱਜ ਟੌਪ ਦੀ ਮੱਝ ਆ ਸਾਰੀ ਮੰਡੀ 'ਚ ਜਿਹੜੀ।
ਹੈਲੋ।
ਹੋਰ ਆਹ ਦੇਖੋ ਬਾਈ ਓਏ, ਆਹ ਕੱਟਾ ਸੀ ਆਪਣਾ, ਬਹੁਤ ਫਿੱਟ ਆਇਆ ਸੀ।
ਬਿਲਾਲ।
ਇਹ ਲਿਆ ਮੁੰਡਿਆਂ ਨੇ, ਐਮਪੀ ਯੂਪੀ ਵਾਲਿਆਂ ਨੇ, ਇਹ ਵੱਢਣ ਵਾਲਿਆਂ ਨੇ ਲਿਆ।
ਆਇਆ।
ਰੱਬ ਜਾਣੇ ਨੌਰੇ 'ਚ ਜਾਊਗਾ ਕਿ ਕਿੱਥੇ ਜਾਊਗਾ। ਕੱਟਾ ਦੇਖੋ ਤੁਸੀਂ। ਮੈਂ ਉਹ ਤੋਂ ਪੁੱਛਿਆ ਵੀ ਸੀਗਾ, ਮੈਂ ਕਿਹਾ ਕਿੰਨੇ ਮੰਗਦਾ? 56,000 ਮੰਗਿਆ ਬੰਦੇ ਨੇ। ਹੁਣ ਤੁਸੀਂ ਆਪਦੇ ਪਸ਼ੂਆਂ ਦਾ ਉਹ ਹਿਸਾਬ ਤੇ ਮੁੱਲ ਕਰ ਲਿਆ ਕਰੋ। 1.5 ਸਾਲ ਦਾ ਕੱਟਾ ਹੋਊ, ਮੇਲੇ ਲੜਨ ਵਾਲੀ ਚੀਜ਼ ਆ ਇਹ।
ਮੇਲੇ ਲੜਨ ਵਾਲੀ ਚੀਜ਼ ਆ ਭਾਈ, ਕੱਟੀ
ਦੇਖ
ਕੱਟੀ ਗੱਲ ਵੀ ਬਹੁਤ ਚੰਗੀ ਆ। ਇੱਕ ਚੀਜ਼ ਦਾ ਵੀ ਦੋਸਤੋ ਤੁਹਾਨੂੰ ਹੁੰਦਾ ਬਾਈ ਵੀ ਪਸ਼ੂ ਬਰੀਡਿੰਗ ਦਾ ਕਿੱਥੋਂ ਕੁ ਤੱਕ ਜਾਂਦਾ ਗਾ।
ਕਿਵੇਂ ਲੱਗਦਾ ਬਈ, ਦੱਸਿਓ ਕੱਟਾ। ਦੋ ਆ, ਇੱਕ ਘਰੇ, ਇੱਕੋ ਘਰੋਂ ਆਏ ਆ ਦੋਨੇ ਓਏ।
ਆ ਹਨਾ, ਇਹ ਵੀ ਚੰਗਾ, ਦੋਨੇ ਕੱਟਾ ਵੀ ਕੱਟਾ ਚੰਗਾ ਵਾ।
ਆ ਦੋਨੇ ਕੱਟੇ। ਹਾਂ, ਆਹ ਖੜੀਆਂ ਭਾਈ ਉਹਨਾਂ ਦੀਆਂ ਕਾਟੂ ਮਾਲ ਦੀਆਂ ਖਰੀਦੀਆਂ ਹੋਈਆਂ।
ਇਹਨੇ ਕਿੱਡੀ ਸੋਹਣੀ ਕੱਟੀ ਦੇਖੀ ਆ।
ਛੱਡ ਗਈ ਉਹ ਸਾਥ ਅੱਜ ਆਪਦੀ ਮਾਂ ਦਾ ਵਿਚਾਰੀ। ਕੋਈ ਨਾ ਬਾਈ, ਕੋਈ ਨਾ, ਜਦੋਂ ਲਾਈਵ ਕਰਨੀ ਹੋਈ ਦੱਸ ਦੀ ਵੀਰੇ, ਕੋਈ ਗੱਲ ਨਹੀਂ। ਇਹ ਆ ਗਈਆਂ ਕਾਟੂ ਮਾਲ ਦੀ ਖਰੀਦ, ਜਿਹੜੇ ਆਪਣੇ ਬਾਈ ਪੰਜਾਬ 'ਚ ਡੇਰਾ ਵਸੀ ਜਾਂਦੀਆਂ ਇਹ ਸਾਰੀਆਂ। ਆਹ ਦੇਖੋ, ਆਹ ਆ ਜਾ।
ਹੈਂ, ਝੋਟੀਆਂ ਦਾ ਦੇਖਣਾ ਹੀ ਹੈ। ਕਿਹੜੀ?
ਸਾਰਿਆਂ ਨੂੰ ਪਤਾ ਲੱਗ ਗਿਆ ਡੇਰਾ ਬੱਸੀ ਹੋ ਗਿਆ।
ਇਹ ਅਸੀਂ ਵੀਡੀਓ ਪਾ ਪਾ ਕੇ ਲੋਕਾਂ ਨੂੰ ਪੂਰਾ ਜਾਗਰੂਕ ਕਰਤਾ।
ਹਾਂ, ਅਸੀਂ ਇਹ ਇੱਕ ਵੀ ਜਿੰਨੇ ਵੀ ਭਰਾ ਵੀਡੀਓ ਦੇਖੀ ਜਾਂਦੇ ਵੀ ਕਾਟੂ ਮਾਲ ਦੀ ਹਨਾ, ਅਸੀਂ ਨਾ ਪੂਰਾ
ਸਾਡੀ ਤਾਂ ਸੇਵਾ ਯਾਰ। ਆਹ ਕਿਸੇ ਨੇ ਬਾਲ ਬੂਲ ਤਾਂ ਬਹੁਤ ਸ਼ੌਂਕ ਨਾਲ ਕੱਟੇ ਸੀ ਉਹ
ਹਾਂ ਬਈ ਸ਼ੌਂਕ ਨਾਲ ਕੱਟੇ ਯਾਰ ਇੱਕ ਵਿਚਾਰੀ ਨੇ
ਪੂਰਾ ਐ ਵਿਚਾਰੇ ਨੇ ਆ ਡਿਜ਼ਾਈਨ ਪਾਏ ਸੀ।
ਹਨਾ, ਅੱਜ ਫੇਰ ਵੀ ਕਾਟੂ ਮਾਲ 'ਚ ਖੜੀ ਹੈ ਹਨਾ।
ਆਹ ਝੋਟੀਆਂ ਯਾਰ ਭੈਣ, ਇਹਨਾਂ ਨੂੰ ਕੀ ਹੋਇਆ, ਕਿੱਡੀਆਂ ਕਿੱਡੀਆਂ ਹਨਾ ਓਏ।
ਹਾਂ, ਇਹਦੇ ਵਿੱਚ ਜੇ ਆਪਾਂ ਦੋਸ਼ ਦੀ ਗੱਲ ਕਰਾਂਗੇ ਤਾਂ ਇਹਨਾਂ ਨੂੰ ਇੱਥੇ ਖੜਨ ਦੇ ਵਿੱਚ 50% ਮਾਲਕ ਦਾ ਤੇ 40 ਕੁ 30% ਡਾਕਟਰ ਦਾ ਤੇ 20% ਲੋਕਾਂ ਦਾ, ਜਿਹੜੇ ਕਹਿੰਦੇ ਆ ਵੀ ਇਹ ਬਰਿੰਦੀਆਂ ਨਹੀਂ ਵੇਚਦੇ। ਵੀ ਕੋਈ ਐ ਰਾਜ ਨਹੀਂ ਆਉਂਦਾ ਵੀ ਯਾਰ ਇਹਨਾਂ ਨੂੰ ਪਾਊਡਰ ਪੂਡਰ ਪਾ ਲਓ ਹਨਾ, ਉੱਥੇ ਆ ਕੇ ਕਹਾਣੀ ਲੱਗ ਜਾਂਦੀ ਹੈ ਜੀ।
ਹਾਂ
ਬਾਕੀ ਵੀਰੇ ਆਉਣ ਵਾਲੇ ਟਾਈਮ 'ਚ ਤਾਂ ਮੈਨੂੰ ਹੁਣੇ ਦੱਸ
ਹਾਂ ਭਾਈ, ਬੱਚਾ ਮਰ ਗਿਆ, ਸਿੰਗ ਨਾਲ ਟੰਗ ਦਿੰਦੇ ਆ ਇਹ। ਬਾਕੀ ਬਈ ਲਾਈਵ 'ਚ ਜੁੜਨ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿੰਨੇ ਭਰਾ ਆਪਣੇ ਨਾਲ 20-25 ਮਿੰਟ ਇਹ ਜੁੜੇ ਰਹੇ ਹੋ ਤੁਸੀਂ। ਤੇ ਹੁਣ ਆਪਾਂ ਨਾ ਮੇਨ ਮੇਨ ਵੀਡੀਓ ਪਾਵਾਂਗੇ, ਚੰਗੀਆਂ ਮੱਝਾਂ ਹੋਈਆਂ ਜਿਹੜੀਆਂ, ਉਹਨਾਂ ਦੀਆਂ ਵੀਡੀਓ ਪਾਵਾਂਗੇ ਬਾਈ। ਓਕੇ ਵੀਰੇ, ਸਾਰੇ ਵੀਰਾਂ ਦਾ ਲਾਈਵ 'ਚ ਜੁੜਨ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।
ਹਨਾ। ਤੇ ਚੱਲੀਏ ਬਾਹਰ, ਅੰਦਰ ਚੱਲੀਏ, ਅੰਦਰ ਚੱਲੀਏ, ਚਾਹ ਚੂਹ ਪੀ ਲਈਏ।
ਹੈਂ ਆਇਆ।